ਕਣਕਾਂ ਨੂੰ ਪਾ
ਕਿਆ ਪੈ ਗਿਆ ਜਦ।
ਸਤਿ ਸ੍ਰੀ ਅਕਾਲ ਜੀ।
ਸਤਿ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੈਲੋ ਬਾਈ, ਮੀਂਹ ਮਾਂ ਤਾਂ ਪਿਆ ਨਹੀਂ।
ਪਾਣੀ ਕਰਤਾ ਸਟਾਰਟ, ਮੀਂਹ ਪਿਆ ਨਹੀਂ ਹੈਗਾ।
ਆਲੇ ਦੁਆਲੇ ਬਥੇਰਾ ਪਹਿਲੇ, ਪਰ ਆਪਣੇ ਨਹੀਂ ਪਿਆ ਹੈ।
ਆਪਣੇ ਨਹੀਂ ਪਿਆ ਹੈਗਾ। ਹੁਣ ਇਹਨੂੰ ਦੇਖ ਦੇਖ ਕੇ ਅਸੀਂ ਪਹਿਲਾਂ ਪਾਣੀ ਲਾਉਣ ਲੱਗੇ ਜੀ ਇਹਨੂੰ।
ਇਹ ਬੂਟਿਆਂ ਕਰਕੇ ਜ਼ਿਆਦਾ ਸੁੱਕਦੀ ਆ।
ਹਾਂ, ਬੂਟੇ ਪਾਣੀ ਖਿੱਚਦੇ ਆ ਬਾਈ।
ਹਾਂ, ਬੂਟੇ ਖਿੱਚਦੇ ਪਾਣੀ।
ਹੋਰ
ਪਰ ਕਣਕ ਕੋਈ ਕਹਿ ਨਹੀਂ ਸਕਦਾ ਵੀ ਜਿੱਕਣ ਆਮ ਉਹਦੇ ਨਾਲ ਬੀਜੀ ਹੁੰਦੀ ਆ ਸੁਪਰ ਸੀਡਰ ਨਾਲ, ਉਹਦੇ ਮੰਗਣਾ ਜੰਮੀ ਵੀ ਆ।
ਲੈ ਹੋਰ ਕਣਕ ਬਹੁਤ ਵੱਧ ਖੜੀ ਆ, ਐਨ ਖੜੀ ਆ।
ਇੱਕ ਸਾਰ ਖੜੀ ਆ, ਐਨ ਵਧੀਆ।
ਹੁਣ ਉੱਠੂਗੀ ਪਾਣੀ ਤੇ। ਹੁਣ ਕੱਲ ਇਹਦਾ 4-5 ਉਂਗਲ ਭਰਨਾ ਇਕੱਠੀ ਹੋ।
ਹੁਣ ਪਾਣੀ ਦੇ ਹੋਰ ਫਰਕ ਪੈ ਜਾਂਦਾ, ਪਾਣੀ ਦਾ ਫਰਕ ਪੈਂਦਾ।
ਹੋਰ ਤੁਸੀਂ ਲਾਤਾ ਪਾਣੀ ਉੱਥੇ ਕਿ ਲਾਇਆ ਹੀ ਨਹੀਂ?
ਲਾਉਣਾ।
ਐਨੇ ਤਾਂ ਮੀਂਹ ਨੂੰ ਦੇਖਦੇ ਤੇ ਤਾਂ
ਇਹ ਬੱਚੇ ਸਾਤੇ ਪਹਿ ਓਏ ਕਣਕ ਸਾਤੇ ਹੀ ਪਹਿਲਾਂ ਇਹਨਾਂ ਦੀ ਤਾਂ ਅੱਜ ਤਾਂ ਬਹੁਤ ਲੇਟ ਬੀਜੀ ਆ।
ਉੱਥੇ ਕਹਾ
ਹਾਂ,
ਉਹ ਸਾਡੇ ਬੂਟੇ ਨਹੀਂ ਹੈਗੇ ਉਹਦੇ ਪਰ, ਇੱਕ ਮੀਂਹ ਪੈ ਲਿਆ ਪਹਿਲਾਂ ਵਾਲਾ।
ਮੀਂਹ ਤਾਂ ਸਾਈ ਬਈ ਇਹਦੇ ਪਰ ਪਹਿਲੇ ਦੇ ਪਰ ਤਰਪਾਲ ਪਾਈ ਵੀ ਅਸੀਂ।
ਕਿਆ ਪਤਾ ਇਹਨਾਂ ਨੇ ਪੈਪ ਨਾਲੇ ਛਿੜਕਾ ਕਰਿਆ ਹੋਣਾ।
ਆ
ਉਹ ਲਾ ਦੂੰਗੇ, ਕਿੱਥੇ ਚੱਲੀ ਐ ਇਹ?
ਚਾਹੀਦਾ ਪਾਣੀ ਹੁਣ ਆ ਹੁਣ ਮੇਰੀ ਗੱਲ ਸੁਣ ਲੈ, ਜਿਹੜੇ ਸਾਨੂੰ ਧੁੱਪ ਪੈਂਦੀ ਹੁਣ ਇਹਨੇ ਡਰਦੇ ਨਹੀਂ, ਫੇਰ ਪਾਣੀ ਮੰਗਣਾ।
ਪਾਣੀ ਤਾਂ ਜ਼ਰੂਰੀ ਆ। ਹਾਂ, ਕਮਲਾਉਣ ਲੱਗ ਜਾਣਾ ਨੇ।
ਬੂਟਿਆਂ
ਦੂਈਆਂ ਕਣਕਾਂ ਜਿਹੜੀਆਂ ਆਪਣੀਆਂ ਪਾਣੀ ਲੱਗੇ ਵੇ, ਉਹਨਾਂ ਨੇ ਵੀ ਦਸ ਪਾਣੀ ਮੰਗਣਾ
ਹੁਣ ਮੰਗਣ ਲੱਗ ਗਿਆ, ਪਾਣੀ ਮੰਗਣ ਲੱਗ ਗਿਆ।
ਆ, ਬੂਟਿਆਂ ਨੇ ਜ਼ਿਆਦਾ ਮੰਗਣਾ, ਬੂਟਿਆਂ ਨੇ ਕਿਤੇ।
ਹੈ। ਬੂਟੇ ਵਾਲੇ ਤੇ ਲਾਉਂਦੇ ਪੈਣਾ ਬੂਟੇ ਕਰਕੇ।
ਇਹਦਾ ਫਰਕ ਹੈ।
ਹੋਰ ਉਹ ਅੱਗੇ ਇਹਨੇ ਸਰ ਜਾਂਦਾ ਟੋਪੇ ਦੇ ਪਾਣੀ ਨਾਲ, ਜਾਂ ਟੋਪੇ ਦਾ ਪਾਣੀ ਆਉਂਦਾ ਹੀ ਨਹੀਂ ਭਾਈ, ਫਿਰ ਜਾਂ ਸਮਾਨ ਹੀ ਨਹੀਂ ਹੈਗਾ ਇੰਜਣ ਦਾ, ਅਸੀਂ ਕਿੱਥੇ ਤੇ ਲਿਆਈਏ ਹੁਣ?
ਹਾਂ, ਗੱਲ ਤਾਂ ਠੀਕ ਆ।
ਇਹਦਾ ਪੰਚਾਇਤ ਦਾ ਕੰਮ ਹੈ।
ਉਹ ਨਾਲੇ ਹੋਰ ਆ ਜੇ ਉੱਥੇ ਤੇ ਪਾਣੀ ਨਿਕਲਦਾ ਤਾਂ ਦੂਇਆਂ ਦੀ ਵੀ ਫਸਲ ਬਚਦੀ ਸੀ।
ਉਹ ਯਾਰ ਰਾਸਤਾ ਵੀ ਸੁੱਕਾ ਰਹਿੰਦਾ।
ਰਾਸਤਾ ਵੀ ਸੁੱਕਦਾ ਤਾ, ਨਾਲੇ ਦੂਇਆਂ ਦੀ ਫਸਲ ਬਚਦੀ ਸੀ।
ਨਾਲੇ ਪੂਰੀ ਟੋਬਾ ਖਾਲੀ ਰਹਿੰਦਾ।
ਹੋਰ
ਖਾਲੀ ਰਹਿੰਦਾ ਤਾਂ।
ਹੁਣ ਇਹਨੇ 25 ਲੀਟਰ ਖਾ ਜਾਣਾ,
ਹੁਣ ਤਾਂ ਯਾਰ ਸੜਕ ਨੂੰ ਚੱਲੀ ਜਾਂਦਾ।
ਹਾਂ, ਉਹ
ਕਿੱਥੇ ਸਾਡਾ 10 ਲੀਟਰ ਨਾਲ ਸਰਦਾ ਦਾ।
10 ਲੀਟਰ 2 ਕਿੱਲੇ ਭਰ ਜਾਂਦੇ ਤੇ ਹਨਾ।
ਹਾਂ, 10 ਤੇ ਵੀ 7 ਨਾਲੇ ਭਰ ਜਾਂਦੇ ਤੇ।
ਫੇਰ ਠੀਕ ਹੈ।
ਹੁਣ ਇਹਨੇ 25 ਲੀਟਰ ਖਾਣਾ ਘੱਟ ਤੇ ਘੱਟ। ਸਾਨੂੰ ਕਿਹੜਾ ਚਾਅ ਆਉਂਦਾ ਬਜਾ। ਹੁਣ ਉੱਥੇ ਹੈਰਾਨਗਿਰੀ ਬਹੁਤ ਆ ਯਾਰ ਧੂਰੀ।
ਜਾਂ ਇਹਨਾਂ ਨੂੰ ਕਿਹਾ ਉੱਧਰ ਖਾਲ ਪਾ ਲਓ, ਇੰਨੇ ਇਹਨਾਂ ਨੂੰ ਕੰਮ ਆ, ਉੱਧਰ ਖਾਲ ਨਹੀਂ ਪਈ ਕਿੱਲੇ ਦੀ ਇਹਨਾਂ ਤੇ।
ਉਹ ਸਾਲੀ ਖਿਆਲ ਤੇ ਬਾਹਰ ਹੀ ਨਿਕਲ ਗਈ।
ਲੈ ਸੁਣ ਲਾ, ਇਹ ਮੀਂਹ ਪਰੇ ਬੈਠੇ ਰਹੇ।
ਜੇ ਅਸੀਂ ਪੈਪ ਬੰਨਦੇ ਆ ਮੋਟਰ ਤੇ ਤਾਂ ਇਹਨਾਂ ਦੇ ਨੱਕੇ ਟੁੱਟਦੇ ਪਿਛਲੇ, ਉਹ ਸਾਰੇ ਪੱਟੇ ਹੋ ਜਾਂਦੇ ਆ, ਲੋਡ ਪੈਂਦਾ।
ਹਾਂ, ਅੱਛਾ, ਉਹ ਦੂਏ ਉਹ ਲੋਕ ਜੇ ਵਾਲੇ ਆ।
ਹਾਂ, ਰਾਈਟ ਹੈ।
ਉਹ ਵੀ ਡਾਇਰੈਕਟ ਆ ਉਹ।
ਆ ਲੋਕ ਜੇ ਵਾਲੇ।
ਉਹ ਸਾਲੀ ਇੱਥੇ ਗੇਟ ਬੰਦ ਹੋਵੇ ਨਾ ਮੋਟਰ ਕੋਲ, ਫੇਰ ਪਾਣੀ ਇੱਧਰ ਸਿੱਧਾ ਆ ਜਾਣਾ।
ਹਾਂ, ਫੇਰ ਤਾਂ ਚੱਲ ਪੈਣਾ।
ਨਹੀਂ ਪਹਿਲਾਂ ਉੱਧਰ ਪੈਪ ਦੇ ਲੋਡ ਪੈ ਕੇ ਫੇਰ ਪਾਣੀ ਨਿਕਲਣ ਲੱਗਦਾ ਉਰੇ। ਜਾਂ ਪੈਪ ਲਾਉਂਦੇ ਤਾਂ ਹੋਰ ਲੋਡ ਪੈ ਜਾਂਦਾ।
ਹਾਂ, ਉਹ ਤਾਂ ਗੱਲ ਤਾਂ ਠੀਕ ਹੈ।
ਨੱਕਾ ਮੈਂ ਸਾਲਾ ਨੱਕਾ ਐ, ਨੱਕਾ ਚੱਕ ਕਣਕ ਮੇ ਚੱਕਿਆ ਸੀ ਜਾਂ ਪਹਿਲਾਂ ਪਾਣੀ ਲਾਇਆ, ਕਿੱਥੇ ਗਿਆ ਮੈਂ ਨੱਕਾ ਕਿੱਥੇ ਗਿਆ ਸਾਲਾ?
ਯਾਰ ਇਹਨਾਂ ਨੇ ਉਹਨੇ ਬਲ ਪੈ ਗਿਆ ਜਾਂ ਇਹਨਾਂ ਨੇ ਛੋਟਾ ਪੈਪ ਲਾਤਾ ਤਾਂ ਫੁੱਟਿਆ ਉਹ ਖੁੱਲਿਆ। ਇਹ ਮੰਨੇ ਨਾ ਮੰਨੇ।
ਆ ਦੇਖ ਲੈ ਹੁਣ ਤੈਨੂੰ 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 ਉਹ ਕਰਦਾ।
ਹਾਂ,
ਨੱਕੇ ਸਾਲੇ ਮੈਂ ਲਾਏ ਬਾਅਦ ਮੈਂ ਇਹਨੇ ਨਾਲ ਮਾਲ ਪਾਇਆ ਬਰਾਬਰ, ਨੱਕੇ ਪੱਟੇ ਹੁਣ ਤੇ ਇਹਨੇ ਦਾ ਕਿ ਸੀਮਿੰਟ ਹੁਣ ਮੈਂ ਪੱਕੇ ਲਾਏ ਆ, ਹੁਣ ਤਾਂ ਨਹੀਂ ਆਉਂਦੇ।
ਹਾਂ, ਫੇ ਤਾਂ ਹੀ ਲਾਉਣੇ ਆ।
ਰੇਤੇ ਦੀ ਉਹ ਕੰਧ ਕਰੀ ਵੀ ਦੇ ਆ।
ਲਾਹੌਰ ਹੁਣ ਲਾਏ ਆ ਪੱਕੇ ਐਨ, ਹੁਣ ਗੱਲ ਬਣੀ ਹੈ।
ਤੂੰ ਵੀ ਪਾਣੀ ਇੱਥੇ ਤੂੰ ਗੰਨਾ ਬੀਜਦਾ ਅੱਜ?
ਮੈਂ ਗੰਨਾ ਬੀਜਣ ਲੱਗਿਆ।
ਠੀਕ ਹੈ। ਬਾਕੀ ਤਾਂ ਸਫੈਦਾ ਹੀ ਆ ਉੱਥੇ ਯਾਰ।
ਸਫੈਦਾ ਇਹ ਉੱਪਰ ਘਰ ਦੇ ਨਾਲ ਨਹੀਂ ਹੈਗਾ, ਥੋੜੀ ਜਿਹੀ ਬਿੱਗਾ ਕੁ ਜਗ੍ਹਾ ਹੈਗੀ ਸੀ, ਉੱਥੇ ਲਾਇਆ ਗੰਨਾ।
ਅੱਛਾ, ਉੱਥੇ ਲਾਇਆ ਹੋਣਾ। ਠੀਕ ਹੈ ਜੀ। ਸਫੈਦੇ ਨਾਲ ਤਾਂ ਬੂਟਾ ਲਾ ਲਵੇ ਵਧੀਆ।
ਉਹ ਸਫੈਦੇ ਤਾਂ 5-5 ਫੁੱਟ ਪਰ ਲਾਏ ਵੇ ਇੰਨੇ ਇੰਨੇ ਕਿਉਂ ਆ?
ਆਹ ਉਹ ਬੱਲੀਆਂ ਹੀ ਆ ਉਹ।
ਉਹ ਤਾਂ ਬੱਲੀਆਂ ਹੀ ਆ।
ਹਾਂ,
ਉਹ ਤਾਂ ਸਮਝ ਲੈ 10 ਸਾਲ ਚ ਹੁਣੇ ਇੰਨੇ ਦੋ ਵਾਰ ਬੂਟੇ ਵਟਾ ਹੋ ਜਾਣੇ ਤੇ ਉਹ ਤਾਂ ਖਤਮ ਆ।
ਹੋਰ ਕੋਈ ਝੋਟੀ ਝੋਟੀ ਝਾਟੀ ਹੈਗੀ ਕੋਈ ਤੇਰੀ ਕੱਟੀ ਕੋਈ ਐਡੀ ਕੁ ਹੋਵੇ?
ਕਿਆ
ਕੱਟੀਆਂ?
ਹਾਂ, ਥੋੜੇ ਬਾ ਪਕਾਊ ਹੈ।
ਹਾਂ, ਹੈਗੀ ਛੋਟੀ ਜੀ। ਹਾਂ, ਐਡੀ ਗਾ।
ਕਿੱਡੀ ਹੈ? ਦੱਸ ਦੇ ਯਾਰ ਮਾਰੇ ਪੂਰੀ ਉਹਨੂੰ ਪੁੱਛ ਕੇ ਅਸੀਂ ਲੈਣੀ
ਹੈਗੀ ਆ, ਛੋਟੀ
ਤੈਂ ਰੱਖਣੀ ਆ,
ਹੈ ਇੱਕ ਝੋਟੀ ਉਹ ਲੈਣੀ
ਜੀ ਹੈਗੀ ਆ ਘਰਾਂ ਖੜੀ।
ਤੈਂ ਲੈਣੀ ਆ।
ਕੱਟੀ। ਹਾਂ, ਘਰ ਦੀ ਪਾ ਲੈ, ਘਰ ਦੀ ਪਾਈ ਦਾ ਬਹੁਤ ਫਾਇਦਾ।
ਕੱਟੀ ਤਾਂ ਹੈਗੀ ਆ, ਕੱਟੀ ਹੈਗੀ ਆ।
ਹਾਂ, ਦੱਸ ਦੀ ਓਏ।
ਦੱਸ ਦਿਓ ਸਾਨੂੰ ਕਹੀ ਜੀ ਆ।
ਦੇਖ ਲਈ ਤੂੰ, ਖੜੀ ਆ ਘਰਾਂ।
ਕਿੰਨੇ ਸਾਲ ਦੀ ਆ?
ਕੋਈ ਨਾ,
ਮੈਂ ਕਹਿੰਦਾ ਸਾਲ ਕਦੀ ਹੋਣੀ ਇਹਨੇ, ਐਡੀ ਆ ਹੁਣ।
ਤਾਂ ਮੈਂ ਦੇਖ ਕੇ ਆਉਂਗਾ ਪੂਰੀ। ਠੀਕ ਆ।
ਬਸ ਦੇਖ ਕੇ ਆਉਂਗਾ, ਫਿਰ ਦੱਸ ਦਿਓ ਕਿਆ ਕੁਛ ਹੈ।
ਮੈਂ ਲੈਣੀ ਤਾਂ ਦੱਸ ਦੇ ਭਾਈ, ਮੈਂ ਤੈਨੂੰ ਖਿਲਾ ਦਿੰਦੇ ਆ।
ਦੇਖ ਲਿਓ। ਮੈਂ ਇਸ ਦਾ ਬਥੇਰੀਆਂ ਹੁੰਦੀ ਆ।
ਨਹੀਂ, ਕੱਟੀ ਰੱਖਣੀ ਆ
ਮੈਂ ਤਾਂ ਝੋਟੀ ਪਾਣੀ ਹੈ,
ਕੱਟੀ ਹੈਗੀ।
ਝੋਟੀ,
ਝੋਟੀ ਆ ਵੀ ਪਾਣੀ ਯਾਰ ਜਿਹੜੀ ਹੁਣ ਹੈ।
ਅੱਛਾ, ਮੈਂ ਤਾਂ ਖੜੀ ਆ ਭਾਈ।
ਕੱਟੀ ਰੱਖਣੀ
ਚੱਲ ਠੀਕ ਆ, ਝੋਟੀ ਚਾਹੀਦੀ ਆਪਾਂ ਨੇ।
ਮੈਂ ਸਿੱਧੀ ਇੱਧਰ
ਆ ਜਿਹੜੀ ਹੁਣ ਸਾਡੇ ਪਾ ਹੋਣਾ ਹੈ, ਇਹ ਇਹਦੀ ਕਾਲੇ ਦੇ ਲਈ ਸੀ, ਛੋਟੀ ਲਈ ਆ, ਪਾਲੀ ਆ, ਬਹੁਤ ਸੀਜ਼ ਨਿਕਲੀ ਹੈ।
ਛੋਟੀ ਜਿਹੀ ਲੱਤੀ ਹੋਣੀ ਹੈ।
ਤੀਏ ਦਿਨ ਦੁੱਧ ਦਿੰਦੀ ਆ, ਮੈਂ ਇਹਨੂੰ ਵੇਚ ਕੇ ਫਾ ਵੱਢੋ ਨਵੀਂ ਚ।
ਆ। ਫਿਰ ਸਾਨੂੰ ਫਸਾ, ਸਾਨੂੰ ਫਸਾ।
ਤੁਸੀਂ ਚੋਈ ਜਾਏ ਤੇ ਸ਼ੌਂਕ ਨੂੰ ਰੱਖਣੀ ਤੁਸੀਂ।
ਲੈ ਉਹ ਰੱਖਣੀ ਆ ਨਾਲੀ ਕੱਖ ਪਾਉਣੇ ਰੱਖਣੀ ਆ।
ਉਹ ਕਈ ਵਾਰ ਕੋਈ ਡੰਗਰ ਕਰ ਜਾਂਦਾ ਪਹਿਲੇ ਸੂਏ, ਦੂਏ ਸੂਏ ਨੂੰ ਸੈੱਟ ਹੋ ਜਾਂਦਾ ਏ,
ਹੋ ਜਾਂਦਾ, ਫਰਕ ਹੁੰਦਾ।
ਨਹੀਂ, ਉਹਦਾ ਸਟਾਈਲ ਇਹ ਆ, ਉਹ ਤੀਏ ਦਿਨ ਦਿੰਦੀ ਆ।
ਫਰਕ ਪੈ ਜਾਂਦਾ।
ਤੀਏ ਦਿਨ ਇਕੱਠਾ ਹੀ ਜਿਹੜਾ ਫਰਿੱਜ 'ਚ ਲਾਇਆ ਹੁੰਦਾ।
ਹਾਂ, ਇਹਨਾਂ ਦਾ ਕਥਾ ਨੂੰ ਮੁੱਲ ਦਾ ਬਹੁਤ ਮਹਿੰਗਾ ਪੈਂਦਾ ਦੁੱਧ ਦੇ ਹਿਸਾਬ ਨਾਲ ਤਾਂ।
ਤੀਏ ਦਿਨ ਤਾਂ ਫਿਰ ਬਹੁਤ ਦੂਰ ਚਲੇ ਗਿਆ। ਇੱਕ ਡਾਂਗਾ ਮਾਰ ਕੇ ਤਾਂ ਉਹ ਪੱਕੀ ਗੱਲ।
ਹਾਂ,
ਉਹ ਵੱਖਰੀ ਗੱਲ।
ਤੀਏ ਦਿਨ ਤਾਂ ਬਹੁਤ ਦੂਰ ਚਲੇ ਗਿਆ ਕੰਮ, ਭਲੇਟੀ ਹੋਣੀ ਫਿਰ। ਇਹ ਸਾਲਾ ਤੀਏ ਦਿਨ ਜਾਣੇ ਤੁਸੀਂ ਹੁਣ ਆਏ ਕੋਈ ਛੱਡਦੇ ਨਹੀਂ ਅਸੀਂ।
ਆਹੋ, ਛੱਡ ਦੇਣਗਾ। 6 ਮਹੀਨੇ ਹੋਏ ਆ ਜੇ, ਹੁਣ ਪਹਿਲਾਂ ਹੀ ਛੱਡਦੀ ਆ
ਹਾਂ,
ਉਹ ਇਹ ਤਾਂ ਕਹਿੰਦੇ ਮੱਖਣੀ ਕੱਢ ਕੇ ਰੁੜਕੀ। ਇਹ ਤਾਂ ਮੱਖਣੀ ਜਿਉਂਦੇ ਆ।
ਉਹਦੇ ਮਹੀਨੇ ਦੇ ਮਹੀਨੇ। ਹਾਂ,
ਤਾਂ ਠੀਕ ਹੈ।
ਆਹ ਕੌਣ
ਜੱਗੂ ਹੈ।
ਜੱਗੂ ਨਹੀਂ ਹੈਗਾ,
ਅੱਛਾ, ਉਹ ਨੇਤਰ ਦਾ ਮੁੰਡਾ ਹੈ।
ਇਹਨਾਂ ਦਾ ਮੁੰਡਾ ਹੈ।
ਇਹ ਕੋਈ ਵਪਾਰੀ ਵਪੂਰੀ ਦਾ ਨਹੀਂ ਕੋਈ
ਸਾਡੇ ਤਾਂ ਉਰੇ ਬੂਟੇ ਵਾਲੇ ਫਿਰੀ ਜਾਂਦੇ ਆ,
ਲੱਗਦੇ ਵਪਾਰੀ ਆ,
ਹੈ।
ਬੂਟੇ ਵਾਲੇ ਹੀ ਆ।
ਲੱਗਦੇ ਵਪਾਰੀ ਆ।
ਜ਼ਮੀਨ ਦੇ ਵੀ ਗਾਹ ਘੁੰਮੀ ਜਾਂਦੇ ਉਰੇ, ਜ਼ਮੀਨਾਂ ਜਮੀਨਾਂ ਦੇ ਘੁੰਮੀ ਜਾਂਦੇ ਆ, ਬੂਟੇ ਵਾਲਿਆਂ ਦੇ ਘੁੰਮਣਾ ਹੀ। ਬੂਟੇ ਵਾਲੇ ਦਬੇ ਵੇ ਆ ਹੁਣ। ਹੁਣ ਕਣਕਾਂ ਹੋ ਗਈਆਂ ਬਾਈ ਅਗਲੇ ਦੀਆਂ, ਹੁਣ ਨਹੀਂ ਬੂਟਾ ਪਟਾਉਂਦਾ ਅਗਲਾ।
ਉਹ ਕਣਕਾਂ ਹੋ ਗਈਆਂ, ਉਹ ਘੱਟ ਪਟਾਉਂਦੇ ਆ।
ਹੁਣ ਨਹੀਂ ਪਟਾਉਂਦਾ ਅਗਲਾ।
ਉਹ ਰੇਟ ਵੀ ਵਧੂਗਾ।
ਹਾਂ,
ਆਪ ਇਹ ਸਾਲੇ ਰੇਟ ਘਟਾ ਦਿੰਦੇ ਆ। ਇਹ ਇਕੱਠਿਆਂ ਨੇ ਸਲਾਹ ਕਰ ਲੈਣੇ, ਰੇਟ ਤੋੜ ਦੇਣਾ।
ਹੋਰ ਹੁਣ ਪਟਾਈ 1 ਲੱਖ ਤੋਂ ਬੰਦ ਹੋ ਗਈ।
ਹਾਂ,
ਹੁਣ ਅਗਲਾ ਪਟਾਉਂਦਾ ਨਹੀਂ ਵੀ ਕਣਕ ਹੋ ਗਈ ਹੁਣ ਸਾਡੀ।
ਪਹਿਲਾਂ ਬਹੁਤ
ਹਾਂ, ਨੇਤਰ ਚੱਲਿਆ ਬੂਟੇ ਲਾਉਣ ਮੈਂ ਕਹਿੰਦਾ ਉੱਥੇ ਆ ਕਿਹੜੀ ਬਹੁਤ ਆਉਂਦੀ ਆ, ਉਹ ਕਿਹੜੀ ਕੰਮ ਦੀ ਆ, ਇਹ ਕੰਮ
ਚੱਲ ਚੱਕ ਚੱਕ ਛੱਡੀ ਆ
ਥੋੜਾ ਜਿਹਾ ਇਹਨਾਂ ਨੇ ਊਂ ਦਾਗੀ ਕਰ ਲੈਣੀ, ਪੂਲੀ ਰੱਖ ਲੈਂਦੇ, ਸੈੱਟ ਰਹਿਣੀ ਸੀ ਪਿੱਛੇ।
ਚੱਲਿਆ। ਆਹ ਥੱਲੇ ਪੁੰਦੀ ਚਾਹੀਦੀ ਆ।
ਉਹ ਥੱਲੇ ਪੂਲੀ ਚਾਹੀਦੀ ਸੀ, ਸੈੱਟ ਰਹਿਣੀ ਸੀ, ਦਾਗੀ ਹੋਣੀ।
ਥੱਲੇ ਉਹਨੇ ਘਾਹ ਜਾਣਾ, ਸੁੱਕ ਜਾਣਾ ਫਿਰ ਉੱਥੇ ਤੇ
ਇਹ ਘਾਹ ਜਿਹੜੀ ਉੱਥੇ ਪੁੰਦੀ ਚਾਹੀਦੀ, ਟੁੱਟਦੀ ਆ ਫਿਰ ਉੱਥੇ ਤੇ ਕਿੱਲੀ ਟੁੱਟਦੀ ਆ।
ਸੁੱਕ ਵੀ ਜਾਣਾ ਇਹਨੇ। ਹਾਂ,
ਹਿੱਲ ਹਿੱਲ ਕੇ।
ਹੋਰ
ਜਿਹੜੇ ਆਪਾਂ ਨੇ ਹੁਣ ਬੂਟੇ ਜਿਕਣਾ ਆਪਣੇ ਸਾਲ ਦੇ ਹੋ ਗਏ, ਜੇ ਉਹਦੇ 'ਚ ਦੁਬਾਰੇ ਇੱਕ ਬੂਟਾ ਮਰ ਜਾਵੇ ਆਪਾਂ ਦੁਬਾਰੇ ਲਾਉਂਦੇ, ਉਹ ਤਾਂ ਨਹੀਂ ਹੁੰਦਾ ਹੈਗਾ ਫਿਰ,
ਹਾਂ,
ਨਾ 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 ਆ ਮਾ
ਹਨਾ? ਉਹ ਤਾਂ ਨਾ ਲਾਵੇ ਉਹ ਠੀਕ ਆ।
ਆ ਕੋਈ ਨਹੀਂ ਹੋਇਆ ਲਾਏ ਤੇ।
ਆ ਲਾਏ ਵੇ ਦੇਖ ਲਓ, ਉੱਪਰ ਖੜੇ ਆ, ਉਹੇ ਜਿਹੇ ਖੜੇ ਆ ਬਸ, ਲਾਵੇ ਹੀ ਨਹੀਂ ਤਾਂ ਪਿਆ ਸਿੱਧਾ ਹੋ ਜਵੇ।
ਉੱਪਰ ਨਹੀਂ ਗਏ ਡੰਡੇ ਜੇ। ਹਾਂ, ਲਾਵੇ ਨਾ ਇਹ ਵਧੀਆ।
ਵਾਹ,
ਜਾਂ ਹੁਣ ਹੀ ਨਹੀਂ ਪੂਰੀ, ਕਿਆ ਫਾਇਦਾ। ਮੈਂ ਸੜਕ ਪਰ ਲਾਏ ਤੇ ਇੱਕ ਲਾਈਨ ਸੀ
ਫਿਰ ਜਿਹੜੇ ਵਪਾਰੀ ਆ ਉਹ ਛੋਟੇ ਕੋਲ ਨੂੰ ਜਾਈ ਜਾਂਦੇ ਆ।
ਤੇ ਮੋਟਰ ਕੋਲ ਤਾਂ ਜਾਂਦੇ ਨਹੀਂ, ਪਤਾ ਨਹੀਂ ਆ ਦੇਖਦਾ ਬੂਟਾ,
ਹਾਂ, ਆ ਦੇ ਤਾਂ ਸਿੱਧਾ ਹੀ
ਆਹ ਕਰੀ ਜਾਂਦੇ, ਸਾਡੇ ਨਾਲ ਹੋਈ ਹੋਈ ਆ ਉੱਥੇ।
ਆ ਦੇਖਦਾ ਬੂਟਾ, ਮੈਂ ਮੋਟਰ ਨੂੰ ਫੜ।
ਇਹਨਾਂ ਨੇ ਹੋ ਜਾਣਾ 3 ਸਾਲ ਚ ਨਾ, ਇਹ ਦੂਏ ਸਾਲ ਚ ਹੀ ਚੱਲਦੇ ਨਾ,
ਹੋਰ ਕਿਆ, ਹੋਰ
ਦੂਆ ਲੱਗਿਆ ਹੁਣ।
ਦੂਆ ਲੱਗਿਆ ਨਾ 3 ਸਾਲ। ਟੂਬੇ ਵਾਲੇ ਪਾਣੀ ਦਾ ਫਰਕ ਤਾਂ ਹੈਗਾ,
ਸਾਲ ਦੇ ਆ, ਸਾਲ ਦੇ ਆ ਹਲੇ।
ਬਹੁਤ ਫਰਕ ਹੈ ਬਾਈ, ਕਾਲਾ ਪਾਣੀ ਆਉਂਦਾ ਸਾਲਾ, ਹੈ ਕਿ ਨਹੀਂ? ਫਰਕ ਤਾਂ ਹੈਗਾ, ਹੁਣ ਕਰੀਏ ਕਿਆ ਯਾਰ।
ਨਰਾ ਹੀ ਡਾਇਆ ਹੈ, ਫਰਕ ਤਾਂ ਹੈਗਾ।
ਹੋਰ ਉੱਥੇ ਲਿਬੜਨਾ ਬਹੁਤ ਪੈਂਦਾ ਹੈ, ਉਹਦੇ ਆਉਂਦੀ ਕਾਣ ਤਾਂ ਮੁਸਕ ਆਉਂਦਾ ਟੋਬੇ ਦਾ ਬਹੁਤ ਬੁਰਾ।
ਉਹ ਕੱਪੜਿਆਂ ਦੇ ਪਿੰਡੇ ਤੇ ਚਾਰ ਚਾਰ ਦਿਨ ਮੁਸਕ ਮਰੀ ਜਾਂਦਾ।
ਪੱਕੀ ਫੀਡਿੰਗ ਹੋਵੇ, ਅਗਲਾ ਹੈਂਡਲ ਮਾਰੇ, ਪਾਣੀ ਉਰੇ ਉਰੇ ਆ ਜਾਣਾ।
ਹਾਂ, ਉਹ ਕੰਮ ਲੋਟ ਆ,
ਹਾਂ, ਟੋਬਾ ਉਛਲ ਹੀ ਸਕਦਾ ਯਾਰ ਫਿਰ।
ਉਹ ਨਹੀਂ ਫੇਰ ਨਹੀਂ ਚੱਲਦਾ ਯਾਰ।
ਹਾਂ,
ਇਹ ਤਾਂ ਹੁਣ ਜਿੱਕਣ ਹੁਣ ਪੁੱਛਿਆ ਤਾਂ ਹੁਣ ਸਾਰਿਆਂ ਦੇ ਫਸਲਾਂ, ਸਾਰਿਆਂ ਦੇ ਨੁਕਸਾਨ ਆ ਮੂਹਰੇ।
ਹੋਰ ਵਾਦਾ ਮੀਂਹ ਨਹੀਂ ਪਿਆ, ਪਾਣੀ ਸੁੱਤਾ ਵਿਚਾਰਨਾ ਤਾਂ ਇਹ
ਯਾਰ। ਹੁਣ ਸਾਡੇ ਰੱਖਿਆ ਵਾ ਪੂਰੀ,
ਆਹ ਪਹਿਲਾਂ ਚੱਲਦਾ ਤਾਂ ਪਹਿਲਾਂ ਤਾਂ ਟੂਟੀਆਂ ਦੇ ਚੱਲੀ ਜਾਂਦਾ।
ਜੇ ਪੈ ਜਾਂਦਾ। ਹੋਰ ਹੁਣੀ ਬੰਦ ਹੋਇਆ ਤਾਂ
ਅਸੀਂ ਨੱਕਾ ਰੱਖਿਆ ਹੋਇਆ ਸੀ, ਘਰੇ ਚਲਾਇਆ ਹੀ ਨਹੀਂ ਵੀ ਕਿਹੜਾ ਲਿਬੜੂਗਾ ਉੱਥੇ।
ਉਹੀ ਹੁਣ ਜਿੱਕਣਾ ਹੁਣ ਪੱਕੀ ਫੀਡਿੰਗ ਹੋਵੇ, ਇਹ ਵੀ ਲਾ ਸਕਦੇ ਆ,
ਹਾਂ, ਅਸੀਂ ਵੀ ਲਾ ਲੈਣਾ।
ਇਹ ਵੀ ਲਾ
ਕਾਲਾ ਵੀ ਲਾ ਸਕਦੇ, ਜੀ ਜਿਹਦੇ ਨੱਕਿਆ ਕਹਿੰਦੇ ਜਿਹਦੇ ਲਾ ਲੈਣਾ।
ਆ ਹੁਣ ਸਾਰਿਆਂ ਨੇ ਲਾਉਣਾ ਤਾਂ ਕਣਕ ਨੂੰ ਪਾਣੀ ਲੱਗਣ ਲੱਗ ਗਿਆ।
ਬਾਈ ਫਿਰ ਲਿਬੜਨੇ ਵਾਲਾ ਕੰਮ ਨਹੀਂ ਉੱਥੇ, ਪਾਣੀ ਚਕਾਉਣਾ ਔਖਾ ਹੈ ਬਸ।
ਪਾਣੀ ਜਗਾਉਣਾ ਔਖਾ ਹੈ, ਪੈਪ ਖੁੱਲ ਜਾਂਦਾ ਏ।
ਬਸ ਹੋ ਜਾਂਦੀ ਆ।
ਆ ਮੂਹਰੇ ਤੇ ਪਾ ਕੇ ਪਾ ਆਇਆ ਮਾਰਦੇ, ਫਿਰ
ਹਾਂ,
ਹਾਂ,
ਥਾਲੇ 'ਚ ਪਾਣੀ ਪਾਉਂਦੇ ਆ।
ਹੋਰ ਤਾਂ
ਫਿਰ ਹਵਾ ਲੈ ਜਾਂਦਾ ਉੱਪਰ ਨੂੰ, ਫੁਆਰਾ ਮਾਰਦਾ, ਉਹ ਡੱਕਾ ਵਸਾਉਣਾ ਪੈਂਦਾ ਉਹਦੇ ਚ,
ਉਹ
ਨਹੀਂ ਆਪਣਾ ਹੈਂਡਲ ਮਾਰ,
ਸਾਲਾ
ਡੰਡੇ 'ਚ ਮੁਸਕ
ਪਾਣੀ ਲੈ
ਭਿੱਜ ਜਾਂਦਾ ਬੰਦਾ।
ਜਾਂਦਾ ਇਹਨਾਂ ਦੇ 2-3 ਦਿਨ ਮੁਸਕ ਮਾਰੀ ਜਾਂਦਾ।
ਲੈਣਾ ਜੇ ਢੋਲਕੀ ਲੱਗੀ ਹੋਵੇ। ਹੋਰ
ਹਾਂ,
ਲੱਖ ਸਾਬਣ ਲਾਉਂਦਾ ਭੈਣ ਚੋਦ ਉੱਤੇ ਤਾਂ
ਹਾਂ
ਮੈਂ ਤਾਂ ਕਿਹਾ ਬਾਪੂ ਨੂੰ, ਮੈਂ ਰਹਿਣ ਦੇ ਟੋਬੇ ਨੂੰ ਪਾਣੀ ਛੱਡ, ਜਨਰੇਟਰ ਲਾ ਆਪਣਾ, ਐਨੇ ਨੂੰ
ਬੋਲਦੀ ਦਿਖੀ
ਨਾ ਠੀਕ ਹੈ,
ਸਾਲੀ ਬਿਮਾਰੀ ਲੱਗ ਲੈਣੀ ਕੋਈ।
ਕਿਆ ਫਾਇਦਾ ਫਿਰ।
ਗੱਲ ਤਾਂ ਠੀਕ ਗੱਲ ਹੈ, ਤਾਂ ਸਾਲਾ ਗੰਦਾ ਪਾਣੀ ਆ।
ਗੰਦਾ ਪਾਣੀ ਹੈ ਤਾਂ ਗੰਦਾ ਖੇਤਾਂ ਨੂੰ ਤਾਂ ਕੁਛ ਨਹੀਂ ਕਹਿੰਦਾ, ਰੇਹ ਵਾਲਾ ਹੈ।
ਅਰੇ ਯਾਰ
ਜਿਹੜਾ ਬੰਦਾ ਲਿਬੜਦਾ ਹੈ ਉਹ ਗਲਤ ਹੈ।
ਬੰਦੇ ਨੂੰ ਬਹੁਤ
ਪੱਕੀ ਹੋਣੀ ਚਾਹੀਦੀ ਫੀਡਿੰਗ।
ਪੱਕੀ ਫੀਡਿੰਗ ਹੋ ਜਾਣਾ ਭੈਣੀ, ਉਹ ਪੱਕੀ ਆ, ਉਹ ਪੱਕੀ ਆ ਭੈਣੀ।
ਹਾਂ, ਉਹ ਪੱਕੀ ਹੈ, ਚੌਂਤੇ ਪੱਕੀ ਹੈ, ਹੈਂਡਲੇ ਮਾਰਦੇ ਆ ਉਹ।
ਚੌਂਤੇ, ਹਾਂ ਚੌਂਤੇ ਵੀ ਠੀਕ ਆ ਆਪਣੇ, ਉਹ ਕੱਚੀ ਆ ਭੈਣੀ, ਭੈਣੀ ਚੌਂਤੇ ਕੱਚੀ ਪੱਕੀ ਆ।
ਹਾਂ, ਹੋਰ ਲੈਣ ਤਾਂ ਬਹੁਤ ਆ, ਦੇਖ ਲਾ ਤੂੰ 10-20 ਕਿੱਲਿਆਂ ਨੂੰ ਪਾਣੀ ਲੱਗਦਾ ਉਰੇ, ਪਾਣੀ ਕਿੱਥੇ ਡੁੱਬ ਮੈਂ ਲੱਗਿਆ ਹੋਊਗਾ ਜੇ ਪੱਕਾ ਕੰਮ ਹੋਵੇ।
ਹਾਂ, ਪੂਰਾ ਪੂਰਾ ਹੀ ਨਾ ਹੋਵੇ, ਐ ਸਾਫ ਹੋ ਜਾਣਾ।
ਹੋਰ
ਅੱਜ ਗੱਗੇ ਨਾਲ ਵੀ ਭਾਈ ਗਏ ਪਏ ਆ।
ਹਾਂ, ਲੈ ਭਾਈ
ਧਰਨੇ ਪੇ ਗਏ ਮੈਂ ਵੀ।
ਹਾਂ,
ਅੱਜ ਫੇਰ ਗਏ ਆ। ਇਹਨੂੰ ਕਹਿੰਦੇ ਤੇ ਸਾਡੇ ਇੱਧਰ ਤਾਂ ਮੱਕੀ ਨੂੰ ਪਾਣੀ ਲਾਉਣਾ ਤੇ ਇੱਕ ਮੱਕੀ ਨੂੰ ਤਾਂ ਰਹਿ ਗਿਆ ਪਾਣੀ ਹੁਣ।
ਹਾਂ,
ਮੈਂ ਕਿਹਾ ਤੂੰ ਇਹਨੂੰ ਲਾ ਲੈ, ਮੈਂ ਹਾਂ, ਮੈਂ ਕਿਹਾ ਇਹਨੂੰ ਲਾ ਲੈ ਸਪੈਰ ਨੂੰ।
ਮੱਕੀ ਲਾਤੀ ਡੋਲਾ ਵਾਲੀ। ਅੱਛਾ, ਮਸ਼ੀਨ ਤੇ ਲਵਾਈ ਆ।
ਹਾਂ, ਉਹ ਉਹਨੂੰ ਕਹਿੰਦੇ ਦੋ ਤੇਰਾ ਕਹਿੰਦੇ ਵੀ 2 ਦਿਨ ਅਟਕੇ ਲਾਇਓ, ਵੀ ਗਿੱਲ ਮੈਂ ਚਲੀ ਜਾਂਦਾ ਦਾਣਾ, ਵੀ 2 ਦਿਨ ਅਟਕੇ ਲਾਇਓ ਹਲੇ।
ਉਹਨੂੰ ਕਾਹਤੇ ਲਾਇਆ 3-4 ਦਿਨ ਤੱਕ?
ਹਾਂ,
ਕਣਕ ਬਣਾਉਣ ਤੇ ਬੱਤੀ ਆ, ਮੈਂ ਇਹਨੂੰ ਛੱਡ ਲਾ ਫਿਰ।
ਆਹੋ ਚੱਲ,
ਇੱਕ ਜਵੀ ਵੱਢਣ ਲੱਗੇ ਉਧਰ, ਉਹ ਟਰੈਲਾ ਭਰਨਾ ਹੁਣ।
ਉਹ ਨਾਲੇ ਆਏ ਆ, ਜਿਹੜਾ ਕੰਮ ਲੱਗਦਾ ਲੱਗਦਾ ਲਾਏ ਦੇਵੇ ਬਸ।
ਨਹੀਂ ਜਾਣਾ ਤਾਂ ਅਸੀਂ ਵੀ ਤਾਂ ਇੱਕ ਅੱਜ ਉਹ ਭੇਜ ਤੇ ਜੋਧੇ ਦੋ ਫੇਰ ਅਮਨਾਰ ਦੋਏ ਗਏ ਆ।
ਅੱਛਾ, ਉਹ ਠੀਕ ਆ,
ਹਾਂ, ਨਹੀਂ ਤਾਂ ਅਸੀਂ ਵੀ ਜਾਣਾ ਤਾਂ ਜਾਂ ਜਾਣਾ ਵੀ ਚਾਹੀਦਾ ਯਾਰ, ਹੈ ਕਿ ਨਹੀਂ?
ਜਾਣਾ ਤਾਂ ਯਾਰ ਚਾਹੀਦਾ ਸਾਰਿਆਂ ਦਾ ਕਰਾ ਗੱਲ।
ਅਜੇ ਹੋਇਆ ਨਹੀਂ ਹੈ ਨਾ ਕੁਛ।
ਹੁਣ 4 ਵਜੇ ਕਹਿੰਦੇ ਮੀਟਿੰਗ ਫੇਰ ਹੈ, 2 ਵਜੇ ਤੋਂ ਲੈ ਕੇ 4 ਵਜੇ ਤਾਈਂ ਹੈ।
ਮੀਟਿੰਗ ਦੀ ਕਰ ਲਿਆ ਗੱਗੇ ਨੂੰ ਫੋਨ ਅਸੀਂ।
ਹਾਂ,
ਗੱਗਾ ਕਹਿੰਦਾ ਮੀਟਿੰਗ ਆ ਹਲੇ, ਕਹਿੰਦਾ ਚੱਲੀ ਜਾਂਦੀ ਆ, ਕਹਿੰਦਾ ਇੱਧਰ ਉੱਧਰ ਤੇ।
ਕਹਿੰਦਾ ਉਹ ਚੱਲੀ ਜਾਂਦਾ ਕੰਮ ਤੇ ਬੱਲੇ ਤੇ ਹਲੇ ਹੁਣ ਵੀ।
ਅੱਛਾ,
ਹੁਣੀ ਮੈਂ ਫੋਨ ਕਰਿਆ ਤਾ, ਮੈਂ ਕਿੱਕਣਾ ਏ, ਕਹਿੰਦਾ ਚੱਲਦਾ ਬੱਲੇ ਤੇ ਮਾੜਾ ਮੋਟਾ ਟਿਕਟ ਟਕਾ ਟਕਾ ਕੇ
ਵਿੱਚ ਉਹ ਦੂਏ ਪਟਾਕੇ ਜਿਹੇ ਨੇ ਜਿਹੜੇ ਉਸ ਵਾਲੇ ਉਹ ਚੱਲਦੇ ਉੱਪਰ ਨੂੰ, ਕਿਆ ਕਿਹੜੇ ਆ ਉਹ?
ਹਾਂ
ਉਹ ਜਿਹੜੇ ਸਾਲਾ ਖਾਸਾ ਉਹ ਹੁੰਦਾ ਇਕੱਠਾ ਜਿਹਾ ਗੱਤੇ ਜਿਹੀ ਦੀ ਪੇਟੀ ਜਿਹੀ ਵਾਲਾ
ਅੱਛਾ।
ਉਹ ਵੀ ਰੱਖੇ ਪਿਆ, ਇਹ ਚਲਾਉਂਦੇ ਇੱਧਰ,
ਰੱਖਿਆ ਮੁੰਡਿਆਂ ਨੇ,
ਆਏ ਜਾਂਦੇ ਆ।
ਇਹ ਚਲਾਉਂਦੇ ਆ।
ਜਾਂ ਜਹਾਜ਼ ਜਾ ਉਧਰ ਉੱਪਰ ਛੱਡ ਤੇ। ਗੱਲ ਤਾਂ ਠੀਕ ਆ ਯਾਰ, ਹੁਣ ਜਾਂ ਉਧਰ ਤੇ ਦੂਏ ਮਾਰਦੇ ਚੱਲਣ ਦੇ ਉਧਰ ਨੂੰ ਮੋਢਿਆਂ ਪਰ ਰੱਖ ਕੇ।
ਆਹੋ ਠੀਕ ਆ।
ਉਹ ਨਹੀਂ, ਇਹ ਵੀ ਤਾਂ ਵਿੱਚੇ ਆਉਂਦਾ ਇੰਡੀਆ ਦੇ, ਇਹ ਸਾਲੇ ਉਹੀ ਬਸ।
ਉਹਨਾਂ ਨੇ ਤਾਂ ਐ ਕਰਦੇ, ਇਹਨਾਂ ਦਾ ਪਾਕਿਸਤਾਨ ਹੁੰਦਾ
ਹਾਂ,
ਇੰਨਾ ਕੰਮ ਤਾਂ ਪਾਕਿਸਤਾਨ ਦੇ ਬਾਰਡਰ ਪਰ ਨਹੀਂ ਚੱਲਦਾ ਹੋਣਾ ਯਾਰ, ਜਿੰਨਾ ਇੱਥੇ ਜੇ ਕਰਤਾ ਇਹਨਾਂ ਨੇ।
ਵੀ ਆ ਬਾਰਡਰ ਕਰਤਾ। ਹਾਂ, ਉਹ ਤਾਂ ਉੱਥੇ ਕੱਲੀ ਤਾਰ ਲਈ ਵੀ ਆ, ਉੱਥੇ ਦੇਖ ਲੈ
ਹੋਰ ਹਾਂ
ਕਿੱਡੇ ਕਿੱਡੇ ਸਰੀਏ ਕਰਤੇ
ਕਹਿੰਦੇ ਮੁੰਡਾ ਮਰ ਲਿਆ ਵਿਚਾਰਾ ਅੱਜ ਇੱਕ ਹੋਰ,
ਅੱਜ
ਇੱਕ ਮੁੰਡਾ ਮਰ ਲਿਆ 20-21 ਸਾਲ ਦਾ।
ਹਾਂ 21 ਸਾਲ ਦਾ,
ਕਿਹੜਾ
ਸਾਹ ਹੀ ਨਹੀਂ ਆਇਆ। ਉਹ ਗੈਸ
ਸਾਰੀਆਂ ਉਹ ਧੂਆਂ ਯਾਰ,
ਉਹਦੇ ਧੂਏ ਕਰਕੇ,
ਗੈਸ
ਗੈਸ ਹੈ, ਗੈਸ ਹੈ।
ਗੈਸ ਕਰਕੇ। ਹੁਣ ਪੁੱਛਿਆ ਇਹਨਾਂ ਨੂੰ ਵੀ ਸਾਡੀ ਪਰਾਲੀ ਦਾ ਧੂੰਆਂ ਜਾਏ ਤੇ ਟੱਪਦੇ ਆ, ਆਹ ਜਿਹੜਾ ਧੂੰਆਂ ਇਹ
ਹਾਂ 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 ਹੁਣ ਅੱਜ
ਇਹ ਨਹੀਂ,
ਖਰਾਬ ਨਹੀਂ ਕਰਦਾ
ਕੀ ਕਹਿੰਦਾ।
ਇਹ ਕਿੱਥੇ, ਇਹ ਜ਼ਿਮੀਦਾਰਾਂ ਨੂੰ ਕੁਝ ਨਹੀਂ ਕਹਿੰਦਾ,
ਕਿ ਨਹੀਂ? ਵੀ ਇਹ ਖਰਾਬ ਨਹੀਂ ਕਰਦਾ ਧੂੰਆਂ ਕਿ ਨਹੀਂ?
ਹਾਂ ਇਹ ਨਹੀਂ ਖਰਾਬ ਕਰਦਾ।
ਇਹ ਨਹੀਂ ਹੈਗਾ, ਇਹ ਪਾਗਲ ਲੱਗੇ ਵੇ ਬਣਾਉਣ।
ਪਰਾਲੀ ਵਰਗੀ ਪੈਟਰੋਲ ਪਾ ਲੈਂਦੇ ਆ।
ਉਹ ਨਹੀਂ, ਉਹਦਾ ਕੋਈ ਨੁਕਸਾਨ ਨਹੀਂ ਜਿਹੜਾ ਇਹ ਕਰਦੇ ਆ, ਜਿਹੜਾ
ਹਾਂ, ਇਹਦੇ ਨਾਲੇ
ਸਾਡੇ ਦਾ
ਜ਼ਿਮੀਦਾਰ ਕਰਦਾ ਉਹਦਾ
ਬੰਦੇ ਬੰਦੇ
ਜਿਹੜਾ
ਨੁਕਸਾਨ ਆ।
ਮਰਦੇ ਵੀ ਦਿਖਦੇ ਵੀ ਹਾਂ ਬੰਦੇ ਮਰੇ ਆ।
ਉਹ ਇੱਕ ਗੱਲ ਪੂਰੀ ਹੋਰ ਆ, ਜਿਹੜਾ ਸਾਡੇ ਪੰਜਾਬ 'ਚ ਹੁਣ ਤਾਈਂ ਮੁੱਖ ਮੰਤਰੀ ਬਣਿਆ ਕੋਈ ਵੀ, ਜ਼ਿਮੀਂਦਾਰਾਂ ਦੇ ਹੱਕ 'ਚ ਕੋਈ ਵੀ ਨਹੀਂ ਹੈਗਾ।
ਹਾਂ, ਕੋਈ ਵੀ ਨਹੀਂ ਹੈਗਾ। ਇਹ ਤਾਂ ਵਿਕ ਵਿਕ ਜਾਂਦੇ
ਸਭ ਸਾਲੇ ਕੌਲੀ ਜੱਟ ਹੈ, ਸਭ ਕੌਲੀ ਜੱਟ ਹੈ ਮੋਦੀ ਦਾ।
ਇਹ ਤਾਂ ਜਦੇ ਵਿਕ ਜਾਂਦੇ ਯਾਰ।
ਜਦੇ ਵਿਕ ਜਾਣਾ ਇਹਨਾਂ ਨੇ।
ਆ ਜਿਹੜਾ ਹੁਣ ਬਣਿਆ, ਕੋਈ ਗੱਲਾਂ ਦੇ ਸਿਵਾ ਕੁਝ ਨਹੀਂ ਹੈ।
ਅਰੇ ਹੁਣ ਤੂੰ ਇਤਵਾਰ ਵੀ ਕਿਹਦੇ ਪਾ ਕਰੂੰਗਾ, ਧੋਤੀ ਚੱਕ ਆ ਸਾਰੇ।
ਜਦੇ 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 ਪਾਰਟੀ ਬਦਲ ਦਿੰਦੇ
ਜਦੇ ਉੱਧਰ ਜਾ ਵੜਦੇ ਦੂਏ ਪਾਸੇ ਜਾ ਕੇ, ਜਦੇ ਪਾਰਟੀ ਬਦਲ ਦਿੰਦੇ ਆ ਵੀ ਕਿੱਧਰ ਤੇ ਬੁਰਕੀ ਗਿਰਦੀ ਕੁੱਤੇ ਮੰਗਣਾ, ਤੇ ਧਿਆ ਕੇ ਤੇ ਰਹਿੰਦੇ ਕੁੱਤੇ ਮੰਗਣਾ।
ਆ। ਚੱਲ ਉੱਧਰ ਜਦੇ ਆ।
ਯਾਰ ਅੱਜ ਬਿਆਨ ਦਿੰਦੇ ਤੇ ਉਹ, ਠੀਕ ਆ,
ਹਾਂ
ਕੌਣ?
ਕਹਿੰਦਾ ਉਹ ਉੱਥੇ ਉਹਦੇ ਪਰ ਧਰਨੇ ਪਰ, ਉਹ ਕਹਿੰਦਾ ਕੋਈ ਲੀਡਰ ਮਰਦਾ ਦੇਖਿਆ ਖੁਦਕੁਸ਼ੀ ਕਰਕੇ,
ਹਾਂ,
ਹਾਂ
ਠੀਕ ਆ, ਕੋਈ ਹੋਰ ਜਿਹੜਾ ਡੀਲਰ ਆ ਜਾਂ ਕੋਈ ਹੋਰ ਆਪਣਾ ਜਿਹੜਾ ਖਰੀਦਦੇ ਆ ਫਸਲਾਂ, ਉਹ ਮਰਦੇ ਦੇਖੇ, ਕਿਸਾਨ ਕਾਹਤੇ ਮਰਦਾ ਜਾਂ ਮੁੱਲੇ ਨਹੀਂ ਮਿਲਣਾ ਉਹਨੂੰ,
ਹਾਂ
ਕਿਸਾਨਾਂ ਦਾ ਮੁੱਲ ਨਹੀਂ ਮਿਲਦਾ ਯਾਰ,
ਕਿਸਾਨ ਦਾ ਮੁੱਲ ਨਹੀਂ ਮਿਲਦਾ ਬਾਈ,
ਕਰਜ਼ਾ ਚੜਦਾ, ਕਹਿੰਦਾ ਆਪੇ ਵਿਚਾਰਾ ਖੁਦਕੁਸ਼ੀਆਂ ਕਰਦਾ।
ਉਹੀ ਗੱਲ ਹੈ।
ਰੇਟ ਨਹੀਂ ਨਾ ਮਿਲਦਾ।
ਕਦੇ ਲੀਡਰ ਨਹੀਂ ਮਰਿਆ, ਕਦੇ ਕੋਈ ਮੰਤਰੀ ਨਹੀਂ ਮਰਿਆ, ਕਹਿੰਦਾ ਕੋਈ ਨੇਤਾ ਨਹੀਂ ਮਰਿਆ, ਕਹਿੰਦਾ ਉਹਦੀ ਗੱਲ ਸਹੀ ਆ ਉਹ।
ਇਹ ਤਾਂ ਵਾਧੇ ਹੁੰਦੇ ਆ।
ਕਹਿੰਦਾ ਇੱਕ ਕੌਣ ਖੁਦਕੁਸ਼ੀ ਕਰਦਾ? ਕਿਸਾਨ ਕਰਦਾ, ਜਦੋਂ ਉਹਦੀ ਫਸਲ ਦਾ ਮੁੱਲ ਨਹੀਂ ਮਿਲਣਾ ਹੈਗਾ, ਉਹਨੇ ਖੁਦਕੁਸ਼ੀ ਉਹ ਕਰਨੀ, ਹੋਰ ਕੀ ਕਰਨਾ।
ਨਹੀਂ, ਸਪਰੇਆਂ ਦੇਖ ਲੈ ਕਿੰਨੀਆਂ ਮਹਿੰਗੀਆਂ ਹੋ ਗਈਆਂ।
ਕਰੂਗਾ ਵੀ ਕਿਆ ਬਾਈ, ਸਾਰਾ ਕੁਝ ਖਰਚਾ ਕਰਕੇ ਇੱਕ ਉੱਪਰ ਤੇ ਰੱਬ ਦੀ ਆਫਤ ਗਿਰ ਜਾਂਦੀ ਹੈ, ਫਿਰ ਬੰਦਾ ਕਰੇ ਕਰੂਗਾ ਵੀ ਕਿਆ ਯਾਰ, ਹੈ ਕਿ ਨਹੀਂ?
ਹਾਂ, ਤਾਂ ਹੀ ਫਿਰ ਲੈਣ ਆ ਚੁਣਦਾ ਫਿਰ ਬਾਅਦ ਚੋਂ ਫੇਰ
ਹੋਰ ਕੁਝ ਕਿਹੜੀ ਸਰਕਾਰ ਨੇ ਥੋੜੀ ਬਾਂਹ ਫੜ ਲਈ ਜਿਹੜੇ ਫਸਲਾਂ ਮਰੀਆਂ ਹੁਣ ਮਿਲਿਆ ਕਿਸੇ ਨੂੰ ਕੁਝ?
ਕਿਸੇ ਨੂੰ ਕੁਛ ਨਹੀਂ ਦਿੱਤਾ।
ਉਹ ਸਾਡੇ ਮੋਟਰ ਪਰ ਆ ਕੇ ਕਹਿੰਦਾ ਸਾਡੀ ਨਵੀਂ ਸਰਕਾਰ ਤੀ ਜਾਂ ਜੀਰੀ ਮਰੀ ਆ ਪਹਿਲਾਂ ਆਪਣੇ ਬੂਝੇ ਛੋਟੇ ਨਹੀਂ ਤੇ ਰਹਿ ਕੇ, ਮੈਂ ਉਹਨੂੰ
ਕੁਝ ਨਹੀਂ ਮਿਲਿਆ ਕਿਸੇ ਨੂੰ।
ਹਾਂ ਹਾਂ ਹਾਂ
ਕਿਹਾ ਮੈਂ ਜੀ ਕੁਛ ਨਹੀਂ ਦਿੱਤਾ ਤੁਹਾਡੀ ਸਰਕਾਰ ਨੇ, ਠੀਕ ਆ।
ਹਾਂ
ਕਹਿੰਦਾ ਪਹਿਲਾਂ ਨਵੀਂ ਤੀ, ਕਹਿੰਦਾ ਹੁਣ ਕਣਕ 'ਚ ਮਿਲੂਗਾ, ਕਣਕ 'ਚ ਵੀ ਨਹੀਂ, ਮੁੜ ਕੇ ਪਿੰਡ ਵੀ ਨਹੀਂ ਆਇਆ ਉਹ।
ਹਾਂ। ਜਦ ਫਾਰਮ ਉਹ ਭਰਦੇ ਤੇ
ਉਹਦੇ ਬਾਅਦ ਤਾਂ ਹੜ੍ਹ ਵੀ ਆ ਲਿਆ ਫੇਰ ਤਾਂ
ਆ ਹੜ੍ਹ ਵੀ ਆਇਆ,
ਜਦ ਕਹਿੰਦੇ
ਮਿਲ ਗਿਆ।
ਪਿੰਡ ਵੀ ਨਹੀਂ ਆਇਆ।
ਨਹੀਂ ਤੇ ਵੀ ਫਾਰਮ ਭਰਾ ਲਓ ਆਪਣੇ ਆਪਣੇ ਵੀ ਫਸਲ ਜਿਹਦੀ ਜਿਹਦੀ ਮਰ ਗਈ ਜਾਂ ਬਿਮਾਰੀ ਪਈ ਤੇ ਉਹ ਮੰਦਰੇ ਬੂਝੇ ਵਾਲੀ, ਮੈਂ ਤਾਂ ਭਰਾਏ ਨੇ, ਮੈਨੂੰ ਪਤਾ ਨਹੀਂ ਮਿਲਣੇ ਤਾਂ ਹੈ ਨਹੀਂ, ਇਹ ਤਾਂ
ਹਾਂ ਆਹੋ ਆਹੋ ਕੁਝ ਨਹੀਂ ਦਾ ਮਿਲਦਾ,
ਮੈਂ ਤਾਂ
ਉਂਝੋ ਵਿਹਲਾ।
ਮਿਲਣਾ ਹੀ ਤਾਂ ਕੁਝ
ਅੱਜ ਤੱਕ ਪੂਰੀ ਨਾ ਮੈਂ ਕਿਸੇ ਨੂੰ ਉਹ ਦਿਖਾਇਆ ਜਿਹੜਾ ਦਿਖਾਇਆ ਕਰਦੇ ਮੌਕਾ ਦਿਖਾਣਾ, ਮੈਨੂੰ ਪਤਾ ਦੇਣਾ ਤਾਂ ਨਹੀਂ ਕੁਝ, ਟਾਈਮ ਖਰਾਬ
ਹਾਂ, ਦੇਣਾ ਤਾਂ ਹੈ
ਦੇਣਾ ਹੀ ਨਹੀਂ ਉਹਨਾਂ ਨੇ
ਕਰਦੇ ਆ।
ਬਾਈ ਦੀ 6 ਕੁਆਂਟਲ ਜੀਰੀ ਨਿਕਲੀ ਆ, 4
ਹਾਂ, ਮੈਂ ਜੇ
ਹਾਂ ਉੱਥੇ ਆ ਉੱਥੇ
ਕੁਆਂਟਲ ਮੇਰੀ ਨਿਕਲੀ, ਇਹਦੀ ਚੱਲ ਫੇਰ ਘਰ ਦੀ ਜ਼ਮੀਨ ਤੀ, ਮੇਰੀ ਠੇਕੇ ਪਰ ਤੀ ਸਾਰੀ।
ਆ ਤੇਰੀ ਮੰਡ ਚ ਦੀ ਦੇਖੀ ਤੀ ਅਸੀਂ, ਮੈਂ ਜੱਗਾ ਦੇਖ ਕੇ ਆਏ ਤੇ।
ਹਾਂ ਹਾਂ,
ਠੇਕੇ ਵਰਦੀ ਸਾਰੀ ਉਹ
ਹਾਂ, ਦੇਖ ਕੇ ਆਏ ਤੇ ਮੈਂ ਜੱਗਾ ਅਮਨਾ ਦੇਖ ਕੇ
ਠੇਕੇ ਪਰ ਤੀ ਸਾਰੀ।
ਠੇਕਾ ਪਹਿਲੇ ਦਿੱਤਾ ਸੀ ਯਾਰ,
ਆਏ ਤੇ।
67,000 ਦੀ ਜੀਰੀ ਹੋਈ, 1.5 ਲੱਖ ਰੁਪਇਆ ਠੇਕਾ ਤਾਂ।
ਫੇਰ ਕਿਆ ਕਰੂਗਾ ਬੰਦਾ?
ਕੋਈ ਕਹਿੰਦੇ ਜੀ ਗਰਦੌਰੀਆਂ ਕਰਾ ਦਿਓ,
ਕਈ ਕਹਿੰਦੇ ਖੁਦਕੁਸ਼ੀਆਂ ਕਰਦੇ ਆ।
ਅਸੀਂ ਤਾਂ ਕੁਝ ਨਹੀਂ ਕਰਾਇਆ ਪੂਰੀ, ਸਾਨੂੰ ਪਤਾ ਏ।
ਗਰਦੌਰੀਆਂ ਪਰ ਬੰਦਿਆਂ ਨੇ ਬਥੇਰੇ ਜੱਗੇ ਨੇ ਵਿਚਾਰਿਆਂ ਨੇ ਮੋਟਰਸਾਈਕਲ ਤੇਲ ਫੂਕਦੇ ਫਿਰੀ ਗਏ, ਕੁਝ ਨਹੀਂ ਮਿਲਿਆ।
ਆਹੋ ਆਹੋ,
ਮੈਂ ਕੁਝ ਨਹੀਂ ਕਰਾਇਆ, ਮੈਂ ਕਿਸੇ ਨੇ ਕੁਝ ਨਹੀਂ ਦੇਣਾ, ਜਿੱਥੇ ਮਰਜ਼ੀ ਘੁੰਮੀ ਜਾਓ, ਕੁਝ ਨਹੀਂ ਮਿਲਣਾ।
ਵਾਹ,
ਇਹਨਾਂ ਦੇ ਆਪਣੇ ਢਿੱਡ ਭਰਦੇ ਨਹੀਂ ਸਾਲਿਆਂ ਦੇ, ਇਹਨਾਂ ਨੇ ਉਹਨੂੰ ਦੇਣਾ।
ਬਸ
ਇਹ ਤਾਂ ਆਪਣਾ ਲੋੜ ਦੇਖਦੇ ਆ।
ਹਾਂ,
ਇਹਦਾ ਬਣਦੇ ਉਹਦੇ ਖਾਤਰ ਵੀ ਸਾਡੀਆਂ ਪਰੌਂਠੀਆਂ ਬਣ।
ਆਉਂਦੇ ਆ, ਕੁਝ ਨਹੀਂ ਕਰਨਾ। ਜਿਹੜੇ ਮੋਰੀ ਹੁੰਦੇ ਆ, ਠੀਕ ਆ, ਆਪਾਂ ਤਾਂ ਸਿੱਧੀ ਗੱਲ ਹੈ, ਜਿਹੜੇ ਮੋਰੀ ਹੁੰਦੇ ਆ ਵਿੱਚ ਖੜਨਾ ਖੇਤ ਦੇ, ਕਣਕ ਦੀ ਬੱਲ ਚੱਕ ਕੇ ਫੋਟੋ ਖਿਚਾ ਕੇ ਮੁੜ ਜਾਣਾ ਬਸ, ਵੀ ਅਸੀਂ ਦੇਖਿਆ ਜੀ ਜਾ ਕੇ ਪਿੰਡਾਂ 'ਚ
ਹਾਂ
ਉਹਨਾਂ ਨੂੰ ਆਇਆ ਵੀ ਪਿੱਛੇ ਤੇ ਸਾਡੇ ਬੰਦਾ ਉਹ ਹੋਵੇ, ਉਹਨਾਂ ਨੇ ਤਾਂ ਆਪਣੇ ਫਾਰਮੈਲਟੀਆਂ ਕਰਨੀਆਂ ਹੀ ਕਿ ਨਹੀਂ।
ਬਸ।
ਉਹ ਗੱਡਾ ਖੜਾ ਪੂਰੀ ਹੈ ਜੀ, ਫਾਰਮੈਲਿਟੀ ਵੀ ਨਾ ਕਰੋ।
ਆ ਉੱਥੇ ਸਾਡੀ ਮੋਟਰ ਪਰ ਆਇਆ ਉਹ ਆ ਝਾੜੂ ਵਾਲਿਆਂ ਦਾ ਤੇਰਾ ਡਾਕਟਰ, ਠੀਕ ਆ, ਫੋਟੋ ਖਿਚਾਈ ਮੁੜ ਗਿਆ, ਕੁਝ ਨਹੀਂ ਮਿਲਿਆ ਕਿਸੇ ਨੂੰ।
ਅੱਛਾ,
ਦੇਖੋ ਪੂਰੀ ਆਏ ਆਏ ਫੋਟੋ ਵਿੱਚ ਵੀ ਨਹੀਂ ਵੜਿਆ
ਹਾਂ, ਕੁਝ ਨਹੀਂ ਮਿਲਿਆ,
ਪਤਾ ਹੀ ਪੈਰ ਲਿਬੜਨੇ ਆ।
ਆਏ। ਲੈ, ਉਹ ਸਾਨੂੰ ਵੀ ਦੇਖਦੀ ਆ, ਉਹ ਸਾਨੂੰ ਵੀ ਦੇਖਦੀ ਆ, ਤੂੰ ਦੱਸ ਗਿਆ ਕਿਆ ਦਊਂਗਾ।
ਨਹੀਂ ਪੜਦਾ।
ਉਹਦਾ ਕੋਈ ਫਾਇਦਾ ਨਹੀਂ ਹੈਗਾ। ਵੋਟਾਂ ਪਾ ਕੇ ਅਕਸਰ ਨੂੰ ਬਣਾਇਆ ਯਾਰ, ਬੰਦੇ ਦੀ ਪੁਕਾਰ ਵੀ ਸੁਣੋ ਵੀ ਕਿਆ ਕਹਿੰਦਾ ਹੈ
ਆਹੋ, ਆਪਣੇ ਆਪਣੇ
ਜਿਕੜਾ ਆਪਣਾ
ਜ਼ਿਮੀਂਦਾਰ, ਕਿੱਥੇ
ਏਰੀਏ ਦਾ,
ਪਿੰਡ ਤਾਂ ਆਪਣੇ ਪਿੰਡ ਦੀ ਬਾਈ ਸੁਣਨੀ ਚਾਹੀਦੀ।
ਦੁਖੀ ਹੈ। ਉਹੀ ਤਾਂ ਹੈ।
ਆਪਣੇ ਆਪਣੇ ਏਰੀਏ ਦੀ ਜਿੱਥੇ ਤਾਈਂ ਹੈਗਾ ਵੀ ਸੁਣਨੀ ਚਾਹੀਦੀ ਹੈ।
ਹਾਂ, ਸੁਣਨੀ ਚਾਹੀਦੀ ਆ, ਸੁਣਨੀ ਚਾਹੀਦੀ ਹੈ।
ਜਿੱਥੇ ਐਮਐਲਏ ਚੁਣਿਆ ਫੇਰ
ਮੈਂ ਕਹਿੰਦਾ ਜੀ ਇਹਨੂੰ ਐ ਵੀ ਪਤਾ ਹੋਊਗਾ ਵੀ ਮੇਰੇ ਪਿੰਡ ਹਲਕੇ 'ਚ ਕਿਹੜੇ ਕਿਹੜੇ ਪਿੰਡ ਆ।
ਕਿੱਥੇ ਪਤਾ ਹੋਣਾ
ਗੱਲ ਤਾਂ ਠੀਕ ਆ।
ਹੋਈ ਨਹੀਂ ਦੀ ਗੱਲ ਭੈਣੀ ਦੀ, ਡਾਊਨ ਗਿਆ ਤਾਂ ਮੈਨੂੰ ਲੱਗਦਾ, ਕਹਿੰਦਾ ਮੇਰੇ ਹਲਕਾ ਜਿਹਾ ਪਿੰਡ ਲੈ ਦੱਸ।
ਅੱਛਾ,
ਕਿਆ ਪੈਂਦਾ ਅਨੰਦਪੁਰ ਹਲਕੇ ਚ।
ਇਹਦਾ ਚੱਲੀ ਜਾਣੇ ਬਾਈ ਕੰਮ ਹੈ ਕਿ ਨਹੀਂ,
ਇਹ ਤਾਂ ਚੱਲੀ ਜਾਣੇ
ਇਹਦਾ ਕਮਾਉਂਦਿਆਂ ਨੂੰ ਵੀ ਨਹੀਂ ਬਾਈ ਟਿਕਣ ਦਿੰਦੇ ਹੈਗੇ,
ਉਹ ਬੰਗਲਿਆਂ ਮੇਰਾ ਦਮ ਤੜਾਤਾ ਜਸਵੀਰ ਦਾ, ਸਾਲੇ ਉੱਠਦੇ ਹੀ ਨਹੀਂ ਹੈਗੇ,
ਕਾਹਦੇ
ਆ ਵਿੱਚੇ ਘੁੰਮੀ ਜਾਂਦੇ ਆ।
ਉੱਠਦੇ ਨਹੀਂ ਸਾਲੇ। ਇੱਥੇ ਮੈਂ ਕਰਾਂਗੇ ਉਰੇ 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 ਵੀ ਖਾਣ ਵਾਲੇ ਪਾਲੇ ਦੂਜੇ ਪਾਏ ਉੱਧਰ ਜਾਂਦਾ, ਉਰੇ ਆ ਜਾਂਦੇ ਆ।
ਡੌਲਾ ਤੋੜਦੇ ਹੋਣੇ ਆ,
ਹੈ
ਕਣਕ
ਡੌਲਾ ਤੋੜਦੇ ਹੋਣੇ।
ਕਣਕ ਤੋੜਦੇ ਸਾਲੇ।
ਤੋੜਦੇ ਹਲੇ, ਛੋਟੀ
ਅੱਛਾ,
ਹੁਣ ਜਿੱਦਾਂ ਛੋਟੀ ਹੋਈ ਫੇਰ ਨਹੀਂ ਚੱਕਰ, ਹੁਣ ਵੱਧ ਗਈ ਨਾ ਨਾਲ ਹੀ ਚੜ ਗਈ ਇਹ।
ਕਣਕ ਦਾ ਤਾਂ ਕੁਛ ਨਹੀਂ, ਕਣਕ ਵੀ ਬੜੀ ਹੋਈ ਵੀ ਆ,
ਛੋਟੀ ਹੋਈ ਫੇਰ ਫਰਕ ਨਹੀਂ ਹੈਗਾ। ਹੁਣ ਸਾਲੇ ਟੇਢੀ ਕਰਦੇ ਆ।
ਫੇਰ ਫਰਕ ਨਹੀਂ।
ਕਣਕ ਤਾਂ ਬਹੁਤ ਸੋਹਣੀ ਖੜੀ ਆ ਯਾਰ।
ਕਣਕ ਦਾ ਵਧੀਆ ਹੈ।
ਕਣਕ ਵਧੀਆ, ਮੈਨੂੰ ਬਹੁਤ ਪਸੰਦ ਆਈ ਕਣਕ।
ਕੁਝ ਸੁੱਕੀ ਤੇਰੇ ਨਾਲ ਗਿਆ ਪੂਰੀ ਬਾਈ। ਇਹਦਾ ਗੰਨੇ ਵਾਲੇ ਖੇਤਾਂ ਦਾ ਫਰਕ ਹੀ ਹੁੰਦਾ, ਗੰਨੇ ਵਾਲੇ ਖੇਤਾਂ 'ਚ ਆਏ ਆ ਨਾ, ਰੇਰੂ ਚੰਗਾ ਪਿਆ ਪਿਆ ਹੁੰਦਾ ਪਹਿਲਾਂ ਉਹਦੇ, ਹਾਂ ਉਹਦੇ ਕਰਕੇ ਕਣਕ ਚੰਗੀ ਹੋ ਜਾਂਦੀ ਹੈ।
ਹਾਂ ਆ, ਪਹਿਲਾਂ ਜਿਹੜਾ ਸਮਾਨ ਪਿਆ ਉਹ ਵੀ ਬਾਅਦ ਚੋਂ ਕਣਕ ਨੂੰ ਲੱਗਦਾ ਨਾ।
ਬਾਈ ਇੱਕ ਆਹ ਕਿਆਰਾ ਇੱਕ ਕਿਆਰਾ ਰਹਿ ਗਿਆ ਤੇ ਬਾਅਦ ਉਹ ਪਰਲਾ
ਚੱਲ ਲੈ ਜਾ ਭਾਈ ਚਾਹ ਚੂ ਹੁਣ।
ਬਾਈ ਆਂਦਾ ਜਵੀ ਲੱਦਣੀ ਹਲੇ। ਲੋ ਜੀ ਬਾਈ ਪਹੁੰਚ ਗਏ ਆਪਾਂ ਮੋਟਰ ਤੇ, ਬਾਕੀ ਦਲਵੀਰ ਵੀ ਆਇਆ ਹੋਇਆ ਅੱਜ। ਬਾਈ ਆਪਾਂ ਨੇ ਉਰੇ ਸਫਾਈ ਕਰੀ ਆ ਮੋਟਰ ਦੀ,
ਐਨ ਬਣਾਤੀ ਗੱਲਬਾਤ।
ਤੇ ਉਰੇ ਗੰਨਾ ਲਾਉਣਾ ਬਾਈ। ਆ ਉਹ ਜਵੀ ਲੱਗੀ ਵੀ, ਉਹ ਲੇਬਰ ਪਿੱਛੇ ਵੱਢ ਰਹੇ ਆ।
ਇਹ 2 ਕਿੱਲੇ ਰਹਿ ਗਏ ਨਾ।
ਹਾਂ 2 ਕਿੱਲੇ। ਬਾਕੀ ਬੈਕ ਕੈਮਰੇ ਨਾਲ ਤੁਹਾਨੂੰ ਬਾਈ ਦਿਖਾਉਂਦੇ ਆ ਸਾਰਾ ਪ੍ਰੋਸੈਸ। ਤੇ ਉਹ ਬਾਈ ਉੱਧਰ ਲੇਬਰ ਲੱਗੀ ਵੀ ਵੱਢਣ, ਉਹ ਪਰ ਉਹ ਲੱਗੇ ਹੋਏ ਬੰਦੇ।
3-4 ਦਿਨ ਲੱਗ ਜਾਣੇ।
ਬਾਕੀ ਆਹ ਡੋਲਾਂ ਬਾਈ ਆਪਾਂ ਨੇ ਸਾਫ਼ ਕਰਤੀਆਂ ਇਹਦੀਆਂ ਸਾਰੀਆਂ ਹੀ ਚਾਰੇ ਪਾਸੇ। ਆ ਵੀ ਡੋਲਾਂ ਐਨ ਸਾਫ਼ ਕਰੀ ਵੀ ਆ। ਬਾਕੀ ਦਲਵੀਰ ਦੌਰਾ ਕਰਨ ਆਇਆ ਮੋਟਰ ਦਾ।
ਦੌਰਾ ਕਾਹਦਾ, 3-4 ਦਿਨ ਲੱਗ ਜਾਣੇ ਨਾ।
ਜਵੀ ਨੂੰ ਜਵੀ ਖਾਸੀ ਖੜੀ ਆ, ਆਹ ਸਾਰੀ ਖੜੀ ਆ ਤਾਂ 2 ਕਿੱਲੇ।
2 ਕਿੱਲੇ ਆ ਨਾ ਇਹ।
ਹਾਂ ਬਾਕੀ ਆ ਸਫਾਈ ਕਰੀ ਆ ਬਾਈ ਮੋਟਰ ਦੀ ਅੱਜ ਐਨ ਬਣਾਤੀ। ਤੇ ਵੀ ਅੰਦਰ ਤੇ ਵੀ ਸਾਫ਼ ਕਰਤੀ ਐਨ ਮੋਟਰ। ਪਹਿਲਾਂ ਖੱਬਲ ਬਹੁਤ ਆ, ਮੈਂ ਸਪਰੇਅ ਕਰ ਗਿਆ ਤਾਂ ਇਹਦੇ ਪਰ।
ਕਿਉਂਕਿ ਹੁਣ ਮਹਾ ਗੰਨਾ ਬੀਜਣਾ, ਸਫਾਈ ਜ਼ਰੂਰੀ ਆ ਬਾਈ।
ਅੱਛਾ।
ਸਫਾਈ ਜ਼ਰੂਰੀ ਆ। ਐਨ ਸਾਫ਼ ਕਰਤੀ ਬਾਈ ਅੰਦਰ ਤੇ ਮੋਟਰ। ਦਰਖਤ ਤੇ ਜਿਹੜੇ ਫਾਲਤੂ ਛਾਂਗ ਤੇ ਮੈਂ ਉਹ ਅੰਦਰ ਨੂੰ ਖੁੱਲਣ ਬਾਹਰ ਨੂੰ। ਲੈ ਦੇਖ ਮੋਟਰ ਹੈ, ਗੱਲਬਾਤ ਬਣਾਤੀ ਹੈ ਨਾ।
ਫਾਲਤੂ ਗਲਾਸ ਛੱਡ ਗਿਆ ਉਰੇ ਉੱਥੇ ਹੀ।
ਹੈਂ? ਗਲਾਸ? ਗਲਾਸ ਤਾਂ ਉਰੀ ਰਹਿੰਦਾ, ਦੇਖ ਸਾਫ਼ ਹੋ ਗਈ।
ਇਹ
ਖੱਬਲੇ ਖੱਬਲ ਪਿਆ ਤਾ ਉਰੇ। ਆ ਛਾਂਗ ਤੇ ਮਾਂ ਦੇ ਥੱਲੇ ਸਾਰੇ ਬੂਟੇ ਅੱਜ। ਕਿਆ ਵਿਚਾਰ ਦੇਣਾ ਚਾਹੋਗੇ ਆਪ?
ਵਧੀਆ ਗੱਲ। ਮਸ਼ਾਰ ਵਧੀਆ।
ਬਣ ਗਈ ਐਨ ਗੱਲਬਾਤ? ਅਨਾਰ ਲੱਗੂਗੇ ਇਹਨੂੰ ਹੁਣ। ਅਨਾਰ ਦਾ ਬੂਟਾ ਆਹ। ਨਹੀਂ, ਅਨਾਰ ਦਾ ਨਹੀਂ ਹਣਾ ਇਹ, ਇਹ ਉਹਦਾ ਇਹ ਆੜੂ ਆ ਇਹ।
ਲੱਗੂਗੇ ਇਹਨੂੰ। ਹੈ ਆੜੂ ਆ। ਅਨਾਰ ਮੈਂ ਵੀ ਕਹਾਂ ਅਨਾਰ ਕਿੱਥੇ ਲੱਗ ਗਿਆ।
ਅਨਾਰ ਦਾ ਉਹ ਹੈ ਪਰਾਂ।
ਹਾਂ, ਆ ਚੀਕੂ ਆ।
ਆਹ ਵੀ ਅਨਾਰ ਦਾ ਆ ਆੜੂ ਹੈ ਬਾਈ, ਆੜੂ। ਬਹੁਤ ਆੜੂ ਦਾ ਹੋਇਆ ਹੈ।
ਆ ਚੀਕੂ ਆ, ਉਹ ਵੀ ਆੜੂ ਆ। ਚੀਕੂ ਆ।
ਆ ਚੀਕੂ ਆ।
ਹਾਂ,
ਅਨਾਰ ਆ ਉਹ ਪਰਾਂ। ਆ ਅਮਰੂਦ ਦਾ ਆ ਗਿਆ ਦੂਆ।
ਉਹ ਅੰਗੂਰ ਕੋਈ ਛੱਡਿਆ ਵੀ ਆ ਤੁਸੀਂ?
ਅੰਗੂਰ ਆ ਉਹ। ਕਿੰਨੂ ਵੀ ਹੈਗੇ ਉਰੇ।
ਕਿੰਨੂ ਆ?
ਆ ਦੋ ਅੰਬ ਹੈ।
ਉਹ ਕਿੰਨੂ ਆ?
ਆ ਤਿੰਨ ਅੰਬ ਦੇ ਆ ਮੈਨੂੰ ਲੱਗਦਾ। ਉਹ ਲੀਚੀ ਦਾ ਏ।
ਉਹ ਮੈਂ ਕਹਿੰਦਾ ਉਹ ਆ ਉਹ।
ਹਾਂ। ਕਿਆ? ਚੀਕੂ?
ਉਹ, ਨਾ ਨਾ,
ਚੀਕੂ ਤਾਂ ਏ।
ਕਿੰਨੂ ਆ ਉਹ ਮੈਂ ਕਹਿੰਦਾ।
ਨਹੀਂ, ਹੋਰ ਆ ਉਹ। ਕਿੰਨੂ ਦਾ ਸਿਰੇ ਵਾਲਾ ਏ।
ਉਹ ਸਿਰੇ ਵਾਲੀ ਕਹਿੰਦਾ ਮੈਂ।
ਉਰਲੀ ਸਾਈਡ ਵਾਲਾ। ਅੰਬ ਨਹੀਂ ਹੈਗਾ ਉਹ। ਉਹ ਹੋਰ ਆ ਕੋਈ।
ਇਹ ਪਤਾ ਨਹੀਂ ਕਿਆ। ਆਹ ਤਾਂ ਆਹ ਚੀਕੂ ਆ।
ਸਫਾਈ ਯਾਰ ਪੂਰੀ ਆ। ਖੇਤ ਤਾਂ ਤਿਆਰ ਆ ਦਿਲ ਵੀ ਰੂਟਾਵੀਟਰ ਨਾਲ ਵਾਹ ਕੇ, ਹਨਾ?
ਤਿਆਰੀ ਆ ਜੀ। ਪਰ ਲੇਬਰ ਆ ਜਾਵੇ, ਲੇਬਰ ਚੜੀ ਹੋਈ ਟ੍ਰੇਨ।
ਲੇਬਰ ਚੜੀ ਬਾਈ, ਕੱਲ ਟ੍ਰੇਨ ਚੜੀ ਆ ਲੇਬਰ। ਤੇ ਸਫਾਈ ਕਰਤੀ, ਲਾ ਦੇ ਜਿੰਦਾ ਓਏ। ਲੋਟ ਸਾਡਾ ਸੂਟਾਂ ਸਾਫ ਹੈ ਨਾ। ਉਹ ਜਵੀ ਖੜੀ ਆ ਆਪਣੀ 2 ਕਿੱਲੇ, ਉਹ 2-4 ਦਿਨ ਨੂੰ ਵੱਢ ਦੇਣੀ, ਬਾਕੀ ਕੱਲ੍ਹ ਨੂੰ ਲੱਦਣੀ ਆ ਜਵੀ।
ਰੇਟ ਤਾਂ ਘਟ ਗਿਆ ਹੋਣਾ ਵੀ ਹੁਣ। ਰੇਟ ਤਾਂ ਘਟ ਗਿਆ ਹੋਣਾ ਹੁਣ।
ਜਵੀ ਦਾ ਰੇਟ ਰਹਿ ਗਿਆ ਬਾਈ 240 ਰੁਪਈਏ। ਉਹ ਨਹੀਂ ਫਲ ਗਿਆ, ਉਹਦਾ ਕੰਮ ਮੂੰਹ ਬਣਾ ਲਈ।
ਮੂੰਹ ਨਹੀਂ ਲਾਇਆ ਥਾਲੇ ਚ, ਉਹ ਚੜ ਕੇ ਲੱਗਦਾ।
ਬਾਹਰ ਨੂੰ ਖਿੱਚ ਕੇ ਲੱਗਣਾ ਇਹਨੇ ਯਾਰ।
ਇੰਨਾ ਕੰਮ ਤਾਂ
ਚਲੋ ਜੀ ਬਾਈ, ਦੇਖਦੇ ਆ ਹੁਣ ਜਾ ਕੇ ਉਧਰ ਜਨਰੇਟਰ ਵੀ ਚੱਲਦਾ ਏ
ਭਰੇ ਨਹੀਂ ਅਜੇ।
ਭਰਨੇ ਵਾਲਾ, ਬਸ ਜਾ ਕੇ ਦੇਖਦੇ ਆ ਉੱਥੇ ਬਾਪੂ ਕੋਲ ਕਿਆ ਕਹਿੰਦਾ।
ਆ ਪੈਟਰਨ ਲਾ ਦਵਾਂ ਉਹਦੀ।
ਲਾ ਦੇ, ਲਾ ਦੇ ਪੈਟਰਨਰ। ਲੋ ਜੀ ਬਾਈ, ਸਵੇਰ ਦਾ ਚੱਲਦਾ ਜਨਰੇਟਰ।
ਹਾਂ ਹਾਂ, ਮੇਰਾ 25 ਲੀਟਰ ਤੇਲ ਖਾ ਜਾਣਾ ਇਹਨੇ ਘੱਟ ਤੇ ਘੱਟ।
ਹੈਂ?
25 ਲੀਟਰ।
25-30 ਲੀਟਰ ਤੇਲ ਵੀ ਆ।
ਹਾਂ। ਸਰਪੰਚ ਦਾ ਫੋਨ ਆਇਆ ਤਾਂ ਮੈਨੂੰ ਫੇਰ ਜਦ।
ਹੈਂ?
ਕਹਿੰਦਾ ਵੀ ਫੀਡਿੰਗ, ਕਹਿੰਦਾ ਪਾਣੀ ਲਾ ਲੈ, ਮੈਂ ਤਾਂ ਭਰਤਾ ਮਾ ਬਾਈ ਹੁਣ।
ਹਾਂ।
ਮੈਂ ਕਿਹਾ ਫੀਡਿੰਗ ਕਰਾ ਦੇ, 5-7 ਦਿਨ ਦੀ ਫੇਰ ਪਾਣੀ ਲਾ ਲੂੰਗਾ, ਠੀਕ ਨੀ ਗੱਲ? ਮੈਂ ਕਿਹਾ ਨਹੀਂ ਤਾਂ ਸਾਡਾ ਜਿੰਦਾਬਾਦ ਆ ਇੱਕ ਨਹੀਂ।
ਹਾਂ।
ਆ ਕਿ ਨਹੀਂ? ਬਸ ਥੋੜਾ ਜਿਹਾ ਰਹਿ ਗਿਆ ਹੁਣ।
ਬਸ ਨਿਬੜ ਚੱਲਿਆ ਜੀ, ਬਾਕੀ ਬਾਈ ਚੱਲਦੇ ਆਪਾਂ, ਫੇਰ ਮਿਲਦੇ ਆ ਕਿਸੇ ਬਲੌਗ 'ਚ।
ਸਾਰਾ ਹੀ। ਹਾਂ, ਸਾਰਾ ਹੀ ਭਰ ਗਿਆ। ਥੋੜਾ ਉੱਧਰ ਗੰਨੇ ਕਰਕੇ ਨਾਲੇ ਕੱਟ ਪੈ ਗਈ ਉੱਧਰ।
ਹਾਂ, ਉੱਧਰ ਗੰਨੇ ਕਰਕੇ।
ਨਹੀਂ ਤਾਂ ਭਰ ਗਿਆ ਸਾਰਾ। ਟਾਈਮ ਕਿੰਨਾ ਹੋ ਗਿਆ?
ਟਾਈਮ ਪਤਾ ਨਹੀਂ।
17, 7:17 ਹੋ ਗਏ।
7:30 ਵਜੇ ਬੰਦ ਕਰ ਦੇਣਾ।
7:30 ਨਹੀਂ, 7:30 ਕਰਦੇ, 25 ਪਰ ਕਰਦੇ।
ਬਸ ਠੀਕ ਆ।
25 ਪਰ ਬੰਦ ਕਰ ਦੇ ਇਹਨੂੰ। ਠੀਕ ਹੈ, ਚਲੋ ਫਿਰ।